ਸਤਿ ਸ੍ਰੀ ਅਕਾਲ ਜੀ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਇੱਕ ਇਹੋ ਜਿਹੇ ਵਿਸ਼ੇ ਤੇ ਗੱਲ ਕਰਾਂਗੇ ਜਿਹੜਾ ਅਸਲ 'ਚ ਹਰ ਕਿਸੇ ਦੀ ਜ਼ਿੰਦਗੀ ਦਾ ਆਧਾਰ ਹੈ। ਇਹ ਹੈ ਵਿਦਿਆਰਥੀ ਜੀਵਨ ਤੇ ਉਸ ਵਿੱਚ ਅਨੁਸ਼ਾਸਨ ਦੀ ਕੀ ਭੂਮਿਕਾ ਹੈ।
ਅੱਛਾ, ਤਾਂ ਚਲੋ ਇਸ ਨੂੰ ਸਮਝਦੇ ਹਾਂ। ਦੇਖੋ, ਸਾਡੇ ਸਰੋਤ ਦੀ ਇਹ ਪਹਿਲੀ ਲਾਈਨ ਹੀ ਸੱਚ ਪੁੱਛੋ ਤਾਂ ਸਾਰੀ ਕਹਾਣੀ ਬਿਆਨ ਕਰ ਦਿੰਦੀ ਹੈ। ਗੱਲ ਸਿਰਫ ਸਕੂਲ ਜਾਂ ਕਾਲਜ ਦੇ ਕੁਝ ਸਾਲਾਂ ਦੀ ਨਹੀਂ ਹੈ, ਗੱਲ ਉਸ ਨੀਂਹ ਦੀ ਹੈ, ਉਸ ਬੁਨਿਆਦ ਦੀ ਹੈ ਜਿਸ ਤੇ ਸਾਡੀ ਪੂਰੀ ਜ਼ਿੰਦਗੀ ਦੀ ਇਮਾਰਤ ਨੇ ਖੜਾ ਹੋਣਾ ਹੈ। ਤਾਂ ਸੋਚੋ, ਇਸ ਸਮੇਂ 'ਚ ਬਣਾਈਆਂ ਗਈਆਂ ਆਦਤਾਂ ਤੇ ਲਏ ਗਏ ਫੈਸਲੇ ਕਿੰਨੇ ਜ਼ਿਆਦਾ ਮਾਇਨੇ ਰੱਖਦੇ ਨੇ।
ਤਾਂ ਫਿਰ ਸਵਾਲ ਇਹ ਹੈ ਕਿ ਇਹ ਮਜ਼ਬੂਤ ਨੀਂਹ ਕਿਸ ਚੀਜ਼ ਤੇ ਟਿਕੀ ਹੁੰਦੀ ਹੈ? ਇਸ ਨੂੰ ਨਾ ਇਸ ਤਰ੍ਹਾਂ ਸੋਚ ਕੇ ਦੇਖੋ। ਮੰਨ ਲਓ ਸਫਲਤਾ ਇੱਕ ਬਹੁਤ ਵੱਡੀ ਸ਼ਾਨਦਾਰ ਇਮਾਰਤ ਹੈ, ਤਾਂ ਫਿਰ ਅਨੁਸ਼ਾਸਨ ਉਹ ਸਭ ਤੋਂ ਮੁੱਖ ਥੰਮ੍ਹ ਹੈ ਜਿਹੜਾ ਉਸ ਪੂਰੀ ਇਮਾਰਤ ਨੂੰ ਸਹਾਰਾ ਦੇ ਰਿਹਾ ਹੈ। ਤੇ ਜੇ ਇਹ ਥੰਮ੍ਹ ਹੀ ਕਮਜ਼ੋਰ ਹੋਵੇ ਤਾਂ ਸਭ ਕੁਝ ਡਿੱਗ ਸਕਦਾ ਹੈ।
ਪਰ ਜਦੋਂ ਅਸੀਂ ਵਾਰ-ਵਾਰ ਅਨੁਸ਼ਾਸਨ ਸ਼ਬਦ ਵਰਤਦੇ ਹਾਂ ਤਾਂ ਇਸ ਦਾ ਅਸਲ 'ਚ ਮਤਲਬ ਕੀ ਹੈ? ਚਲੋ, ਇਸ ਥੰਮ੍ਹ ਨੂੰ ਥੋੜਾ ਹੋਰ ਨੇੜਿਓਂ ਦੇਖਦੇ ਹਾਂ ਤੇ ਸਮਝਦੇ ਹਾਂ ਕਿ ਆਖਰ ਇਹ ਬਣਿਆ ਕਿਸ ਚੀਜ਼ ਦਾ ਹੈ। ਬਿਲਕੁਲ ਸਿੱਧਾ ਤੇ ਸਾਫ਼। ਅਨੁਸ਼ਾਸਨ ਦੇਖੋ ਤਿੰਨ ਮੁੱਖ ਚੀਜ਼ਾਂ ਤੇ ਟਿਕਿਆ ਹੈ। ਪਹਿਲਾ, ਨਿਯਮਾਂ ਨੂੰ ਮੰਨਣਾ। ਦੂਜਾ, ਸਮੇਂ ਦੀ ਕੀਮਤ ਨੂੰ ਸਮਝਣਾ। ਤੇ ਤੀਜਾ, ਜੋ ਸਭ ਤੋਂ ਜ਼ਰੂਰੀ ਹੈ, ਉਹ ਹੈ ਸਵੈ ਕੰਟਰੋਲ, ਯਾਨੀ ਆਪਣੇ ਆਪ ਤੇ ਕਾਬੂ ਰੱਖਣਾ, ਕਿਉਂਕਿ ਇਹੀ ਉਹ ਤਾਕਤ ਹੈ ਜਿਹੜੀ ਸਾਨੂੰ ਸਹੀ ਰਸਤੇ ਤੇ ਰੱਖਦੀ ਹੈ, ਭਾਵੇਂ ਕੋਈ ਸਾਨੂੰ ਦੇਖ ਰਿਹਾ ਹੋਵੇ ਜਾਂ ਨਹੀਂ।
ਹੁਣ ਇਸ ਸਲਾਈਡ ਵਿੱਚ ਇੱਕ ਬਹੁਤ ਹੀ ਦਿਲਚਸਪ ਗੱਲ ਹੈ। ਇਹ ਅਨੁਸ਼ਾਸਨ ਨੂੰ ਨਾ ਦੋ ਹਿੱਸਿਆਂ ਵਿੱਚ ਵੰਡਦੀ ਹੈ। ਇੱਕ ਪਾਸੇ ਹੈ ਬਾਹਰੀ ਅਨੁਸ਼ਾਸਨ, ਮਤਲਬ ਉਹ ਨਿਯਮ ਜਿਹੜੇ ਸਕੂਲ, ਟੀਚਰ ਜਾਂ ਮਾਪੇ ਸਾਡੇ ਤੇ ਲਾਗੂ ਕਰਦੇ ਨੇ। ਪਰ ਦੂਜੇ ਪਾਸੇ ਹੈ ਸਵੈ ਅਨੁਸ਼ਾਸਨ, ਤੇ ਇਹੀ ਅਸਲ ਗੇਮ ਚੇਂਜਰ ਹੈ। ਇਹ ਉਹ ਨਿਯਮ ਨੇ ਜਿਹੜੇ ਅਸੀਂ ਖੁਦ ਆਪਣੇ ਲਈ ਬਣਾਉਂਦੇ ਹਾਂ।
ਤੇ ਜੇਕਰ ਕਿਸੇ ਨੂੰ ਲੱਗਦਾ ਹੈ ਕਿ ਅਨੁਸ਼ਾਸਨ ਕੋਈ ਬਨਾਵਟੀ ਚੀਜ਼ ਹੈ, ਤਾਂ ਜ਼ਰਾ ਕੁਦਰਤ ਵੱਲ ਨਿਗਾਹ ਮਾਰੋ। ਪੂਰਾ ਬ੍ਰਹਮੰਡ ਇੱਕ ਸੰਪੂਰਨ ਅਨੁਸ਼ਾਸਨ ਵਿੱਚ ਚੱਲ ਰਿਹਾ ਹੈ। ਸੂਰਜ ਹਰ ਰੋਜ਼ ਸਮੇਂ ਤੇ ਚੜ੍ਹਦਾ ਹੈ, ਰੁੱਤਾਂ ਆਪਣੇ ਸਹੀ ਕ੍ਰਮ ਵਿੱਚ ਬਦਲਦੀਆਂ ਨੇ, ਗ੍ਰਹਿ ਆਪਣੀ ਧੁਰੀ ਤੇ ਘੁੰਮਦੇ ਨੇ। ਇਹ ਹਫੜਾ ਦਫੜੀ ਨਹੀਂ, ਇਹ ਵਿਵਸਥਾ ਹੈ, ਇਹ ਆਰਡਰ ਹੈ।
ਤਾਂ ਫਿਰ ਹੁੰਦਾ ਕੀ ਹੈ ਜਦੋਂ ਕੋਈ ਵਿਦਿਆਰਥੀ ਕੁਦਰਤ ਦੇ ਇਸੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲੈਂਦਾ ਹੈ? ਆਓ ਹੁਣ ਉਸ ਰਸਤੇ ਤੇ ਚੱਲੀਏ ਜਿਹੜਾ ਅਨੁਸ਼ਾਸਨ ਨਾਲ ਬਣਦਾ ਹੈ, ਯਾਨੀ ਕਿ ਇਸ ਦੇ ਫਾਇਦਿਆਂ ਵੱਲ।
ਦੇਖੋ, ਇਹ ਸਭ ਕੁਝ ਨਾ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ। ਜਦੋਂ ਸਮੇਂ ਦੀ ਸਹੀ ਵਰਤੋਂ ਹੁੰਦੀ ਹੈ ਤਾਂ ਸਫਲਤਾ ਮਿਲਦੀ ਹੈ। ਇਸ ਦੇ ਨਾਲ ਇੱਕ ਮਜ਼ਬੂਤ ਚਰਿੱਤਰ ਬਣਦਾ ਹੈ, ਇਮਾਨਦਾਰੀ, ਜ਼ਿੰਮੇਵਾਰੀ ਆਉਂਦੀ ਹੈ। ਇੱਕ ਮਜ਼ਬੂਤ ਚਰਿੱਤਰ ਵਾਲਾ ਮਨ ਭਟਕਦਾ ਨਹੀਂ, ਉਸ ਵਿੱਚ ਇਕਾਗਰਤਾ ਹੁੰਦੀ ਹੈ। ਤੇ ਇਹ ਸਾਰੀਆਂ ਚੀਜ਼ਾਂ ਮਿਲ ਕੇ ਇੱਕ ਚੰਗੀ ਸਿਹਤ ਤੇ ਵਧੀਆ ਜੀਵਨ ਦੀ ਨੀਂਹ ਰੱਖਦੀਆਂ ਨੇ। ਇਹ ਸਿਰਫ ਚੰਗੇ ਨੰਬਰ ਲੈਣ ਦੀ ਗੱਲ ਨਹੀਂ, ਇਹ ਇੱਕ ਸੰਪੂਰਨ ਇਨਸਾਨ ਬਣਨ ਦਾ ਸਫ਼ਰ ਹੈ।
ਪਰ ਇੱਕ ਦੂਜਾ ਰਸਤਾ ਵੀ ਹੈ, ਇੱਕ ਬਿਲਕੁਲ ਵੱਖਰਾ, ਇੱਕ ਹਨੇਰਾ ਰਸਤਾ। ਹੁਣ ਅਸੀਂ ਦੇਖਾਂਗੇ ਸਿੱਕੇ ਦਾ ਦੂਜਾ ਪਾਸਾ। ਜਦੋਂ ਜ਼ਿੰਦਗੀ 'ਚ ਅਨੁਸ਼ਾਸਨ ਨਾ ਹੋਵੇ ਤਾਂ ਉਸ ਦੇ ਨੁਕਸਾਨ ਕੀ ਹੁੰਦੇ ਨੇ।
ਇਹ ਸਮਝਣਾ ਬਹੁਤ ਬਹੁਤ ਜ਼ਰੂਰੀ ਹੈ ਕਿ ਅਨੁਸ਼ਾਸਨ ਦੀ ਕਮੀ ਸਿਰਫ ਇੱਕ ਬੁਰੀ ਆਦਤ ਨਹੀਂ ਹੈ। ਨਹੀਂ, ਇਹ ਇੱਕ ਢਲਾਣ ਹੈ, ਇੱਕ ਹੇਠਾਂ ਵੱਲ ਜਾਂਦੀ ਗਿਰਾਵਟ, ਜਿਸ ਦੇ ਨਤੀਜੇ ਬਹੁਤ ਗੰਭੀਰ ਤੇ ਲੰਬੇ ਸਮੇਂ ਤੱਕ ਰਹਿਣ ਵਾਲੇ ਹੁੰਦੇ ਨੇ।
ਇਹ ਇੱਕ ਡੋਮਿਨੋ ਇਫੈਕਟ ਵਾਂਗ ਕੰਮ ਕਰਦਾ ਹੈ। ਪਹਿਲਾਂ ਪੜ੍ਹਾਈ 'ਚ ਪਿੱਛੇ ਰਹਿ ਜਾਈਦਾ ਹੈ, ਜਿਸ ਨਾਲ ਕੀਮਤੀ ਸਮਾਂ ਬਰਬਾਦ ਹੁੰਦਾ ਹੈ, ਫਿਰ ਕਲਾਸ ਦਾ ਮਾਹੌਲ ਖਰਾਬ ਹੁੰਦਾ ਹੈ ਤੇ ਹੌਲੀ-ਹੌਲੀ ਸਮਾਜ ਵਿੱਚ ਇੱਕ ਉਜੱਡ ਹੋਣ ਦੀ ਛਵੀ ਬਣ ਜਾਂਦੀ ਹੈ। ਹਰ ਇੱਕ ਗਲਤ ਕਦਮ ਦੂਜੇ ਗਲਤ ਕਦਮ ਨੂੰ ਸੱਦਾ ਦਿੰਦਾ ਹੈ ਤੇ ਇਹ ਰਸਤਾ ਸਿੱਧਾ ਭਵਿੱਖ ਦੀ ਅਸਫਲਤਾ ਵੱਲ ਲੈ ਜਾਂਦਾ ਹੈ।
ਤਾਂ ਸਾਡੇ ਸਾਹਮਣੇ ਦੋ ਰਸਤੇ ਨੇ, ਇੱਕ ਉੱਪਰ ਸਫਲਤਾ ਵੱਲ ਜਾਂਦਾ ਹੈ ਤੇ ਦੂਜਾ ਹੇਠਾਂ ਨਾਕਾਮਯਾਬੀ ਵੱਲ। ਚੋਣ ਬਿਲਕੁਲ ਸਾਫ਼ ਹੈ। ਤਾਂ ਆਓ ਹੁਣ ਇਸ ਗੱਲ ਤੇ ਧਿਆਨ ਕਰੀਏ ਕਿ ਅਸੀਂ ਅਨੁਸ਼ਾਸਨ ਨੂੰ ਸਫਲਤਾ ਤੱਕ ਪਹੁੰਚਣ ਲਈ ਇੱਕ ਪੁਲ ਵਾਂਗ ਕਿਵੇਂ ਵਰਤ ਸਕਦੇ ਹਾਂ।
ਵਾਹ, ਇਸ ਸਾਰੀ ਗੱਲਬਾਤ ਦਾ ਨਿਚੋੜ ਇਸ ਇੱਕ ਲਾਈਨ ਵਿੱਚ ਹੈ। ਇਸ ਨੂੰ ਇੱਕ ਪੁਲ ਦੀ ਤਰ੍ਹਾਂ ਦੇਖੋ। ਇੱਕ ਪਾਸੇ ਇੱਕ ਵਿਦਿਆਰਥੀ ਅੱਜ ਖੜਾ ਹੈ ਆਪਣੇ ਸੰਘਰਸ਼ਾਂ ਤੇ ਚੁਣੌਤੀਆਂ ਦੇ ਨਾਲ, ਦੂਜੇ ਪਾਸੇ ਉਸ ਦੇ ਸੁਪਨੇ ਨੇ, ਉਸ ਦੀ ਮੰਜ਼ਿਲ ਹੈ, ਤੇ ਦੋਵਾਂ ਦੇ ਵਿਚਕਾਰ ਜਿਹੜੀ ਡੂੰਘੀ ਖਾਈ ਹੈ, ਉਸ ਨੂੰ ਸਿਰਫ ਤੇ ਸਿਰਫ ਅਨੁਸ਼ਾਸਨ ਦਾ ਪੁਲ ਹੀ ਭਰ ਸਕਦਾ ਹੈ।
ਤੇ ਅੰਤ ਵਿੱਚ ਇਹ ਸਾਰੀ ਚਰਚਾ ਸਾਨੂੰ ਇੱਕ ਬਹੁਤ ਹੀ ਡੂੰਘੇ ਸਵਾਲ ਤੇ ਲਿਆ ਕੇ ਛੱਡ ਦਿੰਦੀ ਹੈ। ਅਕਸਰ ਸਾਨੂੰ ਲੱਗਦਾ ਹੈ ਕਿ ਅਨੁਸ਼ਾਸਨ ਇੱਕ ਬੰਦਿਸ਼ ਹੈ, ਇੱਕ ਪਾਬੰਦੀ ਹੈ, ਪਰ ਸਾਡਾ ਸਰੋਤ ਸਾਨੂੰ ਇੱਕ ਵੱਖਰਾ ਨਜ਼ਰੀਆ ਦੇ ਰਿਹਾ ਹੈ। ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਅਨੁਸ਼ਾਸਨ ਸੱਚਮੁੱਚ ਇੱਕ ਕੈਦ ਹੈ ਜਾਂ ਫਿਰ ਇਹ ਆਪਣੇ ਆਪ ਦਾ ਸਭ ਤੋਂ ਵਧੀਆ ਸੰਸਕਰਣ ਬਣਨ ਦਾ ਸਭ ਤੋਂ ਸ਼ਕਤੀਸ਼ਾਲੀ ਔਜ਼ਾਰ ਹੈ?